ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਹੈ ਜੀ ਦਸਵੀਂ ਦਾ ਦਿਹਾੜਾ। ਇਹ ਆਪਾਂ ਬਣਾ ਰਹੇ ਸੀ ਦੇਗ ਮੱਥਾ ਟੇਕਣ ਲਈ। ਇੱਕ ਕੜਛੀ ਆਟੇ ਦੀ ਲਈ ਹੈ ਆਪਾਂ, ਇੱਕ ਕੜਛੀ ਘਿਓ ਦੀ ਲਈ ਹੈ ਜੀ, ਦੇਸੀ ਘਿਓ, ਤੇ ਇੱਕ ਕੜਛੀ ਲਵਾਂਗੇ ਜੀ ਖੰਡ ਦੀ। ਅੰਦਾਜ਼ੇ ਨਾਲ ਹੀ ਪਾਇਆ ਜੀ ਘਿਓ, ਮਿਣ ਕੇ ਨਹੀਂ ਪਾਇਆ। ਥੋੜ੍ਹਾ ਜਿਹਾ ਇੱਥੇ ਮੈਨੂੰ ਘੱਟ ਲੱਗਿਆ ਤੇ ਇੱਕ ਚਮਚਾ ਆਪਾਂ ਹੋਰ ਪਾ ਲਿਆ। ਘੱਟ ਸੇਕ ਦੇ ਉੱਤੇ ਇਹਨੂੰ ਆਟੇ ਨੂੰ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ। ਤੇ ਦੇਗ ਬਣਾਉਂਦੇ ਸਮੇਂ ਆਪਾਂ ਨੂੰ ਜੀ ਜਾਂ ਤਾਂ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੀਦਾ ਜੀ, ਜੇ ਪਾਠ ਨਹੀਂ ਆਉਂਦਾ ਤਾਂ ਸਤਿਨਾਮ ਸ੍ਰੀ ਵਾਹਿਗੁਰੂ ਜਾਂ ਮੂਲ ਮੰਤਰ ਕਰ ਸਕਦੇ ਹਾਂ ਜੀ। ਕੋਈ ਵੀ ਪਾਠ ਕਰਨਾ ਚਾਹੀਦਾ ਤੇ ਸਿਰ ਆਪਣਾ ਢਕਿਆ ਹੋਣਾ ਚਾਹੀਦਾ ਜੀ। ਹੋ ਸਕੇ ਤਾਂ ਜੁੱਤੀ ਵੀ ਕੱਢ ਲੈਣੀ ਚਾਹੀਦੀ ਹੈ ਜੀ ਪੈਰਾਂ 'ਚੋਂ, ਫਿਰ ਦੇਗ ਬਣਾਉਣੀ ਚਾਹੀਦੀ ਹੈ ਜੀ, ਚਾਹੇ ਆਪਾਂ ਥੋੜ੍ਹੀ ਬਣਾਉਣੀ ਹੈ ਜਾਂ ਬਹੁਤੀ। ਇਹ ਆਪਾਂ ਮੱਥਾ ਟੇਕਣ ਲਈ ਥੋੜ੍ਹੀ ਜਿਹੀ ਬਣਾਵਾਂਗੇ ਜੀ। ਤੇ ਉੱਧਰ ਆਪਣਾ ਰੱਖਿਆ ਹੋਇਆ ਜੀ ਪਾਣੀ ਵਿੱਚ ਪਾਉਣ ਲਈ, ਗਰਮ ਹੋਣ ਲਈ ਪਾਣੀ ਰੱਖਿਆ ਹੋਇਆ, ਗਰਮ ਪਾਣੀ ਪਾਵਾਂਗੇ। ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨਾਂਗੇ ਜੀ ਆਟੇ ਨੂੰ। ਆਟਾ ਆਪਣਾ ਭੁੱਜ ਗਿਆ ਜੀ ਤੇ ਹੁਣ ਖੰਡ ਪਾ ਲਾਂਗੇ ਵਿੱਚ। ਗੈਸ ਆਪਾਂ ਬਿਲਕੁਲ ਹੀ ਘੱਟ ਕਰ ਲਿਆ ਹੁਣ। ਗੜਬੀ ਗਰਮ ਹੈ ਜੀ, ਕੱਪੜੇ ਨਾਲ ਚੱਕਣੀ ਪਊ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਜੀ ਪਾਣੀ। ਗਰਮ ਹੁੰਦਾ ਜੀ, ਜੇ ਇੱਕ ਲਖਤ ਪਾਉਂਦੇ ਤਾਂ ਬਾਹਰ ਨਿਕਲ ਸਕਦਾ। ਨਾਲ ਨਾਲ ਹਿਲਾਉਂਦੇ ਰਹਾਂਗੇ ਤੇ ਥੋੜ੍ਹਾ ਥੋੜ੍ਹਾ ਪਾ ਪਾਣੀ ਪਾਵਾਂਗੇ ਜੀ ਆਪਾਂ। ਜਿੰਨੇ ਕੁ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੈ, ਕੋਈ ਮਿਣਿਆ ਨਹੀਂ ਜੀ, ਆਪਾਂ ਅੰਦਾਜ਼ੇ ਨਾਲ ਪਾ ਲਾਂਗੇ। ਬਿਲਕੁਲ ਸੌਖੀ ਹੈ ਜੀ ਦੇਗ ਬਣਾਉਣੀ, ਕੋਈ ਔਖੀ ਨਹੀਂ। ਜਿਹਨੂੰ ਨਹੀਂ ਆਉਂਦੀ ਬਣਾਉਣੀ ਜੀ ਤਾਂ ਉਹ 'ਚ ਸਾਰਾ ਸਮਾਨ ਮਿਣ ਕੇ ਪਾ ਸਕਦਾ। ਖੰਡ, ਘਿਓ ਤੇ ਆਟਾ ਤਿੰਨੇ ਚੀਜ਼ਾਂ ਬਰਾਬਰ ਪੈਂਦੀਆਂ ਨੇ ਜੀ, ਤੇ ਪਾਣੀ ਡਬਲ ਪੈਂਦਾ। ਜਿੰਨਾ ਆਟਾ ਪਾਇਆ ਉਸ ਤੋਂ ਡਬਲ ਪਾਣੀ ਪਊਗਾ ਜੀ। ਕੋਈ ਚਾਸਣੀ ਬਣਾਉਣ ਦੀ ਲੋੜ ਨਹੀਂ ਜੀ, ਬਸ ਆਪਾਂ ਸਿੱਧੀ ਖੰਡ ਪਾ ਕੇ ਵਿੱਚ ਪਾਣੀ ਪਾ ਲਿਆ ਗਰਮ। ਬਹੁਤ ਵਧੀਆ ਦੇਗ ਬਣ ਕੇ ਤਿਆਰ ਹੋਈ ਹੈ ਜੀ।
ਹੁਣ ਓਨਾ ਚਿਰ ਆਪਾਂ ਇਹਨੂੰ ਸੇਕ ਲਵਾਉਣਾ ਜੀ, ਜਿੰਨਾ ਚਿਰ ਇਹ ਕੜਾਹੀ ਨਹੀਂ ਸੜਦੀ। ਕੜਾਹੀ ਨਾਲੋਂ ਬਿਲਕੁਲ ਅਲੱਗ ਹੋ ਜਾਂਦੀ ਹੈ ਜੀ ਇਹ। ਇਹ ਦੇਖੋ, ਘੁੰਮ ਰਹੀ ਹੈ ਵਿੱਚ, ਬਿਲਕੁਲ ਕੜਾਹੀ ਛੱਡ ਦਿੱਤੀ ਹੈ। ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ। ਦੇਗ ਬਣ ਕੇ ਆਪਣੀ ਤਿਆਰ ਹੈ। ਥੋੜ੍ਹਾ ਜਿਹਾ ਚਿਰ ਹਿਲਾ ਦਾਂਗੇ ਜੀ, ਕੜਾਹੀ ਗਰਮ ਹੈ। ਅਤੇ ਉਸ ਤੋਂ ਬਾਅਦ ਆ ਗਏ ਸੀ ਜੀ ਆਪਾਂ ਮੱਝਾਂ ਵੱਲ। ਉੱਧਰ ਕੰਮ ਨਿਬੇੜ ਕੇ ਪਾਣੀ ਪਿਆਵਾਂਗੇ ਮੱਝਾਂ ਨੂੰ। ਪਹਿਲਾਂ ਇਹਦਾ ਛੋਟੀ ਕੱਟੀ ਦਾ ਥਾਂ ਆਪਾਂ ਸਾਫ਼ ਕਰ ਦਾਂਗੇ, ਸੁੱਕ ਜੂਗਾ, ਹਵਾ ਲੱਗ ਜੂਗੀ ਜੀ ਥੋੜ੍ਹੀ ਜਿਹੀ। ਪਾਣੀ ਛੱਡਿਆ ਹੋਇਆ ਸੀ ਆਪਣਾ ਬਾਹਰ, ਓਨੇ ਟਾਈਮ ਦੇ ਵਿੱਚ ਪਾਣੀ ਭਰਦਾ ਖੇਲ 'ਚ। ਫਿਰ ਆਪਾਂ ਮੱਝਾਂ ਛੱਡਾਂਗੇ ਅਤੇ ਬਾਲਟੀ ਦੇ ਵਿੱਚ ਛੋਟੀ ਕੱਟੀ ਨੂੰ ਪਿਆਵਾਂਗੇ ਜੀ ਪਾਣੀ। ਮੱਝ ਖੋਲ੍ਹ ਦਿੰਦੇ ਹਾਂ ਜੀ, ਬਾਹਰ ਚਲੀ ਜਾਊਗੀ ਪਾਣੀ ਪੀਣ। ਸਾਰੇ ਪਾਸੇ ਕੰਮਾਂ ਦਾ ਧਿਆਨ ਰੱਖਣਾ ਪੈਂਦਾ ਜੀ ਇਕੱਲੇ ਜਾਣੇ ਨੂੰ। ਸਾਰਾ ਦਿਨ ਕਰਦੇ ਰਹਿੰਦੇ ਹਾਂ, ਇਕੱਲੇ ਜਾਣੇ ਤੋਂ ਫਿਰ ਵੀ ਵੱਸ 'ਚ ਨਹੀਂ ਆਉਂਦੇ ਹੈਗੇ ਕੰਮ। ਟੂਟੀ ਕਰ ਦਿੰਦੇ ਹਾਂ ਜੀ ਬੰਦ ਆਪਾਂ, ਪਾਣੀ ਜ਼ਿਆਦਾ ਹੋ ਜੂ ਖੇਲ 'ਚ। ਇਹ ਮੱਝ ਆ ਗਈ ਜੀ ਅੰਦਰ, ਇਹਨੂੰ ਬੰਨ੍ਹ ਦਾਂਗੇ ਆਪਾਂ ਅਤੇ ਦੂਸਰੀ ਨੂੰ ਵੀ ਪਾਣੀ ਪਿਆ ਦਿੰਦੇ ਹਾਂ। ਕੱਲ੍ਹ ਦੀ ਹਵਾ ਬਹੁਤ ਤੇਜ਼ ਚੱਲਦੀ ਹੈ ਜੀ। ਇਹ ਮੱਝ ਨੂੰ ਬਹੁਤ ਆਦਤ ਹੈ, ਸਿਰ ਬਹੁਤ ਮਾਰਦੀ ਹੈ, ਸਿੱਧੀ ਤੁਰਦੀ ਨਹੀਂ ਹੈਗੀ। ਹੁਣ ਆ ਗਈ ਜੀ ਵਾਰੀ, ਆਪਾਂ ਮੇਥੇ ਤੋੜ ਕੇ ਰੱਖ ਲੈਂਦੇ ਹਾਂ ਸਵੇਰ ਲਈ। ਸਵੇਰੇ ਮੇਥਿਆਂ ਵਾਲੀਆਂ ਰੋਟੀਆਂ ਬਣਾਵਾਂਗੇ। ਸਵੇਰੇ ਤਰੇਲ ਬਹੁਤ ਪਈ ਹੁੰਦੀ ਹੈ ਜੀ, ਗਿੱਲੇ ਹੁੰਦੇ ਨੇ ਅਤੇ ਇੱਕ ਠੰਡ ਹੁੰਦੀ ਹੈ, ਤਾਂ ਕਰਕੇ ਸਵੇਰੇ ਤੋੜਨ ਨੂੰ ਜੀਅ ਨਹੀਂ ਕਰਦਾ। ਹੁਣ ਆਪਾਂ ਤੋੜ ਕੇ ਰੱਖ ਲਵਾਂਗੇ ਅੰਦਰ, ਸਵੇਰੇ ਧੋ ਕੇ ਰੋਟੀਆਂ ਬਣਾ ਲਾਂਗੇ ਜੀ। ਇਹ ਆਪਾਂ ਉੱਪਰੋਂ ਉੱਪਰੋਂ ਹੀ ਤੋੜਾਂਗੇ ਜੀ, ਤਾਂ ਕਿ ਇਹਨਾਂ ਨੂੰ ਸਾਫ਼ ਕਰਨ ਦੀ ਦੁਬਾਰੇ ਲੋੜ ਨਾ ਪਵੇ। ਜਿਨ੍ਹਾਂ ਮੇਥਿਆਂ ਦੇ ਉੱਤੇ ਫੁੱਲ ਆਏ ਹੁੰਦੇ ਨੇ, ਉਹ ਤੋੜ ਲੈਂਦੇ ਹਾਂ। ਜੇ ਕਰਦ ਨਾਲ ਵੱਢਦੇ ਹਾਂ ਜੀ ਆਪਾਂ, ਫਿਰ ਇਹਨਾਂ ਨੂੰ ਸਮਾਰਨਾ ਪੈਂਦਾ। ਇਹ ਆਪਾਂ ਉੱਪਰ ਉੱਪਰੋਂ ਤੋੜ ਲਈ, ਹੁਣ ਇਹਨਾਂ ਨੂੰ ਸਮਾਰਨ ਦੀ ਲੋੜ ਨਹੀਂ, ਧੋ ਕੇ ਇਸੇ ਤਰ੍ਹਾਂ ਪੈ ਜਾਣਗੇ ਰੋਟੀਆਂ 'ਚ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਨੂੰ ਦੇਖਦੇ ਨੇ, ਫੁੱਲ ਵਾਚ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਨਾ ਜੀ। ਆਥਣ ਹੋ ਗਿਆ ਸੀਗਾ ਜੀ ਇੱਥੇ, ਪੌਣੇ ਕੁ ਪੰਜ ਦਾ ਟਾਈਮ ਸੀ, ਹਵਾ ਹਜੇ ਵੀ ਬਹੁਤ ਚੱਲ ਰਹੀ ਸੀ। ਕੱਲ੍ਹ ਵੀ ਸਾਰਾ ਦਿਨ ਤੇਜ਼ ਹਵਾ ਚੱਲਦੀ ਸੀ, ਅੱਜ ਵੀ। ਤੇ ਸਵੇਰੇ ਠੰਡ ਵੀ ਹੁੰਦੀ ਹੈ, ਹੱਥ ਠਾਰਦੇ ਹੁੰਦੇ ਨੇ ਕੋਹਰਾ ਪੈਣ ਕਰਕੇ। ਦਿਨ ਨੂੰ ਤਾਂ ਵਧੀਆ ਨਿੱਘਾ ਦਿਨ ਹੋ ਜਾਂਦਾ। ਧੁੰਦ ਨਾਲੋਂ ਇਹ ਠੰਡ ਹਜੇ ਵਧੀਆ ਜੀ, ਧੁੰਦ 'ਚ ਤਾਂ ਆਉਣ ਜਾਣ ਵਾਲਿਆਂ ਨੂੰ ਬਹੁਤ ਔਖਾ ਹੋ ਜਾਂਦਾ, ਕੁਛ ਦਿਖਦਾ ਹੀ ਨਹੀਂ ਅੱਗੇ। ਇਹ ਸਵੇਰੇ ਸਵੇਰੇ ਠੰਡ ਹੁੰਦੀ ਹੈ ਕੋਰੇ ਕਰਕੇ, ਧੁੱਪ ਨਿਕਲ ਆਉਂਦੀ ਹੈ ਤੇ ਨਿੱਘਾ ਹੋ ਜਾਂਦਾ ਦਿਨ। ਇਹ ਗੱਠਿਆਂ ਨੂੰ ਆਪਾਂ ਪਾਣੀ ਲਾ ਦਿੱਤਾ ਸੀਗਾ ਜੀ। ਇਹ ਧਨੀਆ ਵਾਲੀ, ਮੇਥਿਆਂ ਵਾਲੀ ਕਿਆਰੀ ਨੂੰ ਵੀ ਆਪਾਂ ਕੱਲ੍ਹ ਲਾਇਆ ਸੀ ਪਾਣੀ। ਹੁਣ ਦਸ ਦਿਨ ਲੰਘ ਜਾਣਗੇ ਜੀ, ਫਿਰ ਪਾਣੀ ਲਾਵਾਂਗੇ ਬਾਅਦ 'ਚ। ਹਜੇ ਥੋੜ੍ਹੀ ਜਿਹੀ ਠੰਡ ਕਰਕੇ ਛੇਤੀ ਨਹੀਂ ਲੱਗਦਾ ਪਾਣੀ, ਜਿਵੇਂ ਜਿਵੇਂ ਗਰਮੀ ਵੱਧਦੀ ਜਾਊ ਫਿਰ ਛੇਤੀ ਲਾਉਣਾ ਪਿਆ ਕਰੂਗਾ ਜੀ। ਥੋੜ੍ਹਾ ਜਿਹਾ ਤੋੜ ਲਾਂਗੇ ਜੀ ਧਨੀਆ ਆਪਾਂ, ਵਿੱਚੇ ਪਾਵਾਂਗੇ ਰੋਟੀਆਂ ਦੇ। ਧਨੀਆ ਥੋੜ੍ਹਾ ਜਿਹਾ ਤੋੜਿਆ ਜੀ, ਮੇਥੇ ਵੱਧ ਤੋੜੇ ਨੇ। ਟੇਸਟ ਵਧੀਆ ਹੋ ਜਾਂਦਾ ਧਨੀਆ ਪਾਉਣ ਨਾਲ ਰੋਟੀਆਂ ਦਾ। ਵਿੱਚ ਪਾ ਲਾਂਗੇ ਅਦਰਕ, ਹਰੀਆਂ ਮਿਰਚਾਂ ਪਾਉਂਦੇ ਹੁੰਦੇ ਹਾਂ ਜੀ, ਲਾਲ ਮਿਰਚ ਘੱਟ ਪਾਉਂਦੇ ਆਪਾਂ। ਅਦਰਕ ਪਾਉਣ ਨਾਲ ਥੋੜ੍ਹੀਆਂ ਜਿਹੀਆਂ ਕਰਾਰੀਆਂ ਜਿਹੀਆਂ ਹੋ ਜਾਂਦੀਆਂ ਨੇ। ਲਓ ਜੀ, ਮੇਥੇ ਤੋੜ ਲਏ ਨੇ ਆਪਾਂ। ਹੁਣ ਚੱਲਦੇ ਹਾਂ ਜੀ ਅੰਦਰ। ਇਹ ਆ ਗਏ ਅੰਦਰ, ਇੱਥੇ ਰੱਖ ਦਾਂਗੇ ਜੀ ਮੇਥੇ। ਰਾਤ ਨੂੰ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਇਹ ਇੱਕ ਡੱਬਾ ਹੋਰ ਆਇਆ ਸੀਗਾ ਜੀ, ਆਪਣੀ ਲੋਹੜੀ ਤੇ ਗਏ ਸੀ, ਉਹਨਾਂ ਨੇ ਦਿੱਤਾ ਸੀ। ਤੇ ਹੁਣ ਕੱਲ੍ਹ ਨੂੰ ਵਿਆਹ ਜਾਣਾ ਜੀ, ਫਿਰ ਭਾਜੀ ਆਊਗੀ ਵਿਆਹ ਦੀ। ਇਹ ਕੱਪੜੇ ਆਪਣੇ ਤਹਿ ਲਾਏ ਪਏ ਸੀਗੇ ਜੀ, ਸਵੇਰੇ ਲਾਤੇ ਸੀ ਝਾੜੂ ਲਾਉਣ ਲੱਗੇ, ਜਿਹੜੇ ਕੱਲ੍ਹ ਧੋਤੇ ਸੀ। ਹੁਣ ਇਹਨਾਂ ਨੂੰ ਚੱਕ ਕੇ ਆਪਾਂ ਸਾਂਭ ਦਿੰਦੇ ਹਾਂ।
ਅਲਮਾਰੀਆਂ 'ਚ ਰੱਖ ਦਿੰਦੇ ਹਾਂ ਜੀ ਅਲੱਗ-ਅਲੱਗ। ਸਿਆਲਾਂ ਵਾਲੇ ਕੱਪੜੇ ਤਾਂ ਅਲਮਾਰੀਆਂ 'ਚ ਵੀ ਨਹੀਂ ਟਿਕਦੇ ਹੈਗੇ ਜੀ, ਮੋਟਿਆਂ ਕਰਕੇ ਸਾਰੀਆਂ ਅਲਮਾਰੀਆਂ ਫੁੱਲ ਹੋਈਆਂ ਪਈਆਂ ਨੇ। ਗਰਮੀਆਂ ਵਾਲੇ ਵਧੀਆ ਟਿਕ ਜਾਂਦੇ ਨੇ। ਕੋਟ ਵਗੈਰਾ ਵੱਧ ਜਗ੍ਹਾ ਰੋਕਦੇ ਨੇ, ਮੋਟੇ ਹੁੰਦੇ ਨੇ, ਨਾ ਹੀ ਕੁੰਡੀਆਂ 'ਤੇ ਸੈੱਟ ਆਉਂਦੇ ਨੇ ਟੰਗੇ ਹੋਏ ਕੱਪੜੇ। ਇਹ ਸਾਰੇ ਰੱਖ ਦਿੰਦੇ ਹਾਂ ਜੀ ਆਪਾਂ, ਫਿਰ ਚੱਲਦੇ ਹਾਂ ਰਸੋਈ 'ਚ। ਇਹ ਆ ਗਈ ਜੀ ਆਪਾਂ ਰਸੋਈ 'ਚ, ਦੁੱਧ ਰੱਖਿਆ ਉਬਾਲੀ ਆਉਣ ਲਈ ਅਤੇ ਨਾਲ ਆਪਾਂ ਗੁੰਨ ਲੈਂਦੇ ਹਾਂ ਜੀ ਆਟਾ। ਗੁੰਨ ਕੇ ਰੱਖ ਦਿੰਦੇ ਹਾਂ ਜੀ ਹਜੇ, ਫਿਰ ਮੱਝਾਂ ਵੱਲ ਕੱਖ ਕੰਡਾ ਪਾ ਕੇ ਆਵਾਂਗੇ। ਬਾਅਦ ਦੇ ਵਿੱਚ ਬਣਾਵਾਂਗੇ ਜੀ ਰੋਟੀ ਆ ਕੇ। ਦੇਗ ਵੀ ਪਈ ਸੀ ਅੱਜ, ਥੋੜ੍ਹੀ ਜਿਹੀ ਬਣਾਈ ਸੀਗੀ ਦੇਗ, ਪਰ ਫਿਰ ਵੀ ਮੱਥਾ ਟੇਕਣ ਜਾਂਦੇ ਹਾਂ, ਉੱਥੋਂ ਵਾਪਸ ਕਰ ਦਿੰਦੇ ਨੇ ਦੇਗ, ਥੋੜ੍ਹੀ ਜਿਹੀ ਕੱਢ ਲੈਂਦੇ ਨੇ ਅਤੇ ਹੋਰ ਪਾ ਦਿੰਦੇ ਨੇ ਜੀ। ਇਸ ਵਾਰ ਮੇਲਾ ਸੀਗਾ ਦਸਵੀਂ 'ਤੇ ਆਪਣੇ, ਪਰ ਉੱਥੇ ਕੋਈ ਵੀਡੀਓ ਨਹੀਂ ਬਣਾਈ ਜੀ, ਮੱਥਾ ਟੇਕ ਕੇ ਵਾਪਸ ਆ ਗਏ ਸੀ। ਮਾਘ ਮਹੀਨੇ 'ਚ ਮੇਲਾ ਲੱਗਦਾ ਜੀ ਦਸਵੀਂ 'ਤੇ ਆਪਣੇ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਸੈਮੀ ਆਪਣਾ। ਅੱਜ ਉਹਦੇ ਟੀਕਾ ਲਵਾ ਕੇ ਲਿਆਂਦਾ ਹੈ, ਥੋੜ੍ਹਾ ਜਿਹਾ ਸੁਸਤ ਹੋਇਆ ਪਿਆ। ਮੇਲਾ ਆਪਣੇ ਨਾਲ ਦੇ ਪਿੰਡ ਲੱਗਦਾ ਹੁੰਦਾ ਜੀ, ਉੱਥੇ ਮੱਥਾ ਟੇਕਦਾ ਦਸਵੀਂ ਦਾ। ਥੋੜ੍ਹਾ ਟਾਈਮ ਹੀ ਗਈ ਸੀ ਇਕੱਲੀ, ਮੱਥਾ ਟੇਕ ਕੇ ਮੁੜਿਆ, ਮੇਲੇ 'ਚ ਤਾਂ ਆਪਾਂ ਨਹੀਂ ਗਏ। ਲਓ ਜੀ, ਆਟਾ ਗੁੰਨਿਆ ਗਿਆ, ਹੁਣ ਇਹਨੂੰ ਢੱਕ ਕੇ ਰੱਖ ਦਾਂਗੇ ਆਪਾਂ। ਇਹ ਬੈਠਾ ਜੀ ਸੈਮੀ ਆਪਣਾ ਪਿਆ, ਦੇਖ ਲਓ। ਨਹੀਂ, ਇਹ ਬਿਲਕੁਲ ਨਹੀਂ ਪੈਂਦਾ ਹੁੰਦਾ, ਸ਼ਰਾਰਤ ਕਰਦਾ ਫਿਰੀ ਜਾਂਦਾ। ਅੱਜ ਟੀਕਾ ਲੱਗੇ ਕਰਕੇ ਥੋੜ੍ਹਾ ਜਿਹਾ ਸੁਸਤ ਹੈ, ਬਾਅਦ 'ਚ ਤਾਂ ਹੋ ਗਿਆ ਸੀਗਾ ਜੀ ਠੀਕ, ਥੋੜ੍ਹਾ ਜਿਹਾ ਟਾਈਮ ਸੁਸਤ ਰਿਹਾ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ।